ਭਾਖੜਾ ਨਹਿਰ ਤੇ ਗਊ ਹੱਤਿਆ ਦੇ ਕਤਲ ਨੂੰ ਲੈ ਕੇ ਅੱਜ ਗੋ ਭਗਤਾਂ ਵੱਲੋਂ ਕੀਤਾ ਗਿਆ ਰੋਸ ਪ੍ਰਦਰਸ਼ਨ। ਕੱਲ ਆਦਮਪੁਰ ਸਰਹੰਦ ਭਾਖੜਾ ਨਹਿਰ ਦੇ ਉੱਤੇ ਜੋ ਕਸਾਈਆਂ ਵੱਲੋਂ ਗੋ ਕਤਲ ਕੀਤਾ ਗਿਆ ਸੀ, ਉਸ ਸਬੰਧ ਦੇ ਵਿੱਚ ਅੱਜ ਰਾਸ਼ਟਰੀ ਗੋਰਕਸ਼ਾ ਦਲ ਦੇ ਪ੍ਰਧਾਨ ਸਤੀਸ਼ ਕੁਮਾਰ ਦੀ ਅਗਵਾਈ ਹੇਠ ਅੱਜ ਗੋ ਭਗਤਾਂ ਦਾ ਇੱਕ ਵਿਸ਼ਾਲ ਇਕੱਠ ਹੋਇਆ, ਜਿਸ ਦੌਰਾਨ ਅੱਜ ਗੋ ਭਗਤਾਂ ਵੱਲੋਂ ਅੱਗੇ ਦੀ ਰਣਨੀਤੀ ਤੈਅ ਕੀਤੀ ਗਈ ਅਤੇ ਸ਼ਾਂਤੀਮਈ ਤਰੀਕੇ ਨਾਲ ਅੱਜ ਹਨੂਮਾਨ ਚਾਲੀਸਾ ਅਤੇ ਦੋ ਮਿੰਟ ਦਾ ਮੌਨ ਰੱਖ ਕੇ ਅੱਜ ਇਸ ਗੱਲ ਤੇ ਕਸਾਈਆਂ ਦੇ ਵਿਰੁੱਧ ਆਵਾਜ਼ ਵੀ ਬੁਲੰਦ ਕੀਤੀ ਗਈ ਕਿ ਹੁਣ ਹਿੰਦੂ ਸਮਾਜ ਚੁੱਪ ਹੋ ਕੇ ਨਹੀਂ ਬੈਠੇਗਾ। ਇਸ ਦੌਰਾਨ ਉਹਨਾਂ ਵੱਲੋਂ ਦੋ ਤਾਰੀਖ ਨੂੰ ਇੱਕ ਹਿੰਦੂ ਸੰਗਠਨਾਂ ਦੀ ਕਾਲੀ ਮਾਤਾ ਪਟਿਆਲਾ ਵਿਖੇ ਇੱਕ ਮੀਟਿੰਗ ਵੀ ਰੱਖੀ ਗਈ। ਸੋ ਅੱਜ ਸੂਬਾ ਪ੍ਰਧਾਨ ਸਤੀਸ਼ ਕੁਮਾਰ ਨੇ ਕਿਹਾ ਕਿ ਹੁਣ ਗੋਭਗਤ ਚੁੱਪ ਕਰਕੇ ਨਹੀਂ ਬੈਠਣਗੇ, ਸਮੂਹ ਹਿੰਦੂ ਸੰਗਠਨਾਂ ਦਾ ਇੱਕ ਵੱਡਾ ਕਾਫਲਾ ਇਹਨਾਂ ਕਸਾਈਆਂ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਆਵਾਜ਼ ਬੁਲੰਦ ਕਰੇਗਾ। ਇਸ ਦੌਰਾਨ ਭਾਜਪਾ ਦੀ ਹਲਕਾ ਇੰਚਾਰਜ ਡਾਕਟਰ ਦੀਪਕ ਜੋਤੀ ਨੇ ਵੀ ਇਸ ਘਟਨਾ ਦੀ ਕੜੇ ਸ਼ਬਦਾਂ ਵਿੱਚ ਨਿੰਦਾ ਕੀਤੀ। ਪੇਸ਼ ਹੈ A P ਚੌਵੀ ਤੋਂ ਰਾਜਕਮਲ ਲਲਿਤ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਇਕੱਠੇ ਹੋਏ ਨੇ ਜੀ।
ਤਕਰੀਬਨ ਮੈਂ ਸਮਝਦਾ ਪਟਿਆਲੇ ਜ਼ਿਲ੍ਹੇ 'ਚ ਤਾਂ ਪੂਰੇ ਪੰਜਾਬ 'ਚੋਂ ਜਿਹੜੇ ਸੰਗਠਨ ਪ੍ਰੈਕਟੀਕਲੀ ਕੰਮ ਕਰ ਰਹੇ ਹੈ, ਚਾਹੇ ਸ਼ਿਵ ਸੈਨਾ ਹਿੰਦੁਸਤਾਨ ਹੋਵੇ, ਚਾਹੇ ਹਿੰਦੂ ਸੁਰੱਖਿਆ ਸਮਿਤੀ, ਸ਼੍ਰੀ ਹਿੰਦੂ ਤਖਤ ਤੇ ਹੋਰ ਵੀ ਸੰਗਠਨਾਂ ਦੇ ਇੰਨੇ ਕੁ ਸੰਗਠਨ ਆ, ਮੈਂ ਸਾਰਿਆਂ ਦੇ ਨਾਂ ਵੀ ਮੈंने ਬੋਲ ਨਹੀਂ ਸਕਦਾ, ਪਰ ਤੁਹਾਡੇ ਸਾਹਮਣੇ ਸਾਰੀਆਂ ਮੂਰਤਾਂ ਤੁਹਾਡੇ ਸਾਹਮਣੇ ਹੈ। ਤੇ ਮੇਰੀ ਇਹੀ ਤੁਹਾਡੇ ਚੈਨਲ ਰਾਹੀਂ ਸਰਕਾਰ ਨੂੰ ਅੱਜ ਚੇਤਾਵਨੀ ਹੈ, ਜਲਦ ਤੋਂ ਜਲਦ ਇਸ ਕੰਮ ਨੂੰ ਠੱਲ ਪਾਈ ਜਾਵੇ। ਪਹਿਲਾਂ ਤਾਂ ਕੱਲਾ ਗਊ ਰਕਸ਼ਾ ਦਲ ਜਿਹੜਾ ਕਸਾਈਆਂ ਦੇ ਨੱਕ 'ਚ ਦਮ ਦੇ ਰਿਹਾ ਸੀ, ਅੱਜ ਮੇਰੇ ਨਾਲ ਦਰਜਨ ਤੋਂ ਵੱਧ ਸੰਗਠਨ ਤੁਹਾਡੇ ਸਾਹਮਣੇ ਜਿਹੜੇ ਖੜੇ ਆ, ਉਹ ਵੀ ਜੀ ਜਾਨ ਨਾਲ ਗਊ ਰਕਸ਼ਾ ਵਾਸਤੇ ਲੜਨ ਵਾਸਤੇ ਮੈਦਾਨ 'ਚ ਤੁਹਾਡੇ ਸਾਹਮਣੇ ਉਤਰ ਕੇ ਆ ਚੁੱਕੇ ਆ। ਔਰ ਸਾਰਿਆਂ ਨੇ ਇਸ ਲੋਕ ਤਾਂ ਜਿਹੜੀ ਪ੍ਰਣ ਲੈਂਦੇ ਆ ਮੰਦਰ ਗੁਰਦੁਆਰੇ 'ਚ ਲੈਂਦੇ ਆ, ਅਸੀਂ ਉਸ ਜਗ੍ਹਾ ਤੇ ਪ੍ਰਣ ਲੈ ਰਹੇ ਹਾਂ ਜਿੱਥੇ ਗਊ ਦਾ ਕਤਲ ਹੋਇਆ। ਅਸੀਂ ਇਹ ਗਊ ਦਾ ਕਤਲ ਬਰਦਾਸ਼ਤ ਨਹੀਂ ਕਰਾਂਗੇ। ਹੁਣ ਸਾਡੇ ਜਿਹੜਾ ਸਬਰ ਦਾ ਇਮਤਿਹਾਨ ਹੈ ਉਹ ਮੁੱਕ ਚੁੱਕਿਆ ਹੈ।
ਗੱਲ ਕੀਤੀ, ਅਗਲੀ ਰਣਨੀਤੀ ਕੀ ਰਹੂਗੀ ਹੁਣ ਤੁਹਾਡੀ?
ਅਗਲੀ ਜਿਹੜੀ ਰਣਨੀਤੀ ਹੈ, ਇਹ ਸਾਰੇ ਸੰਗਠਨ ਜੋ ਫੈਸਲਾ ਕਰਨਗੇ। ਮੈਂ ਤਾਂ ਮੇਰਾ ਤਾਂ ਇੱਕੋ ਹੀ ਕੰਮ ਹੈ, ਲੜਨਾ ਕਸਾਈਆਂ ਨਾਲ।
ਸਾਡੀ ਦੋ ਤਰੀਕ ਨੂੰ ਮੀਟਿੰਗ ਹੈ।
ਫੈਸਲਾ ਜੋ ਵੀ ਕਰਨਾ, ਇਹ ਸਾਰੇ ਸੰਗਠਨ ਖੜੇ ਆ, ਜੋ ਇਹ ਫੈਸਲਾ ਕਰਨਗੇ ਅਸੀਂ ਉਹਨਾਂ ਦੇ ਨਾਲ ਖੜਾਂਗੇ।
ਅੱਜ ਹੁਣ ਇੱਥੇ ਇਕੱਠ ਕੀਤਾ ਹੈ, ਇਸ ਤੋਂ ਬਾਅਦ ਦੀ ਹੁਣ ਕੀ ਰਣਨੀਤੀ ਹੈ ਇਕੱਠ ਕੀਤਾ ਜੀ?
ਇਹ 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 ਸਟਾਰਟਿੰਗ ਹੈ।
ਅੱਛਾ ਜੀ।
ਇਹ ਪਹਿਲਾ ਸਟੈਪ ਹੈ। ਅੱਜ ਜਿਹੜੇ ਇਹ ਖੜੇ ਹੋਏ ਆ, ਜਿੰਨੇ ਵੀ ਸੰਗਠਨ ਆ ਕੇ ਇੱਥੇ ਰੋਸ ਪ੍ਰਦਰਸ਼ਨ ਕਰਨ ਵਾਸਤੇ ਆਏ ਆ, ਮੌਕੇ ਤੇ ਪੁੱਜੇ ਆ ਔਰ ਗਊ ਮਾਤਾ ਨੂੰ ਸ਼ਰਧਾਂਜਲੀ ਦੇਣ ਵਾਸਤੇ, ਜਿਨ੍ਹਾਂ ਦਾ ਕਤਲ ਹੋਇਆ, ਪ੍ਰਾਰਥਨਾ ਕਰਨ ਆਏ ਆ ਇੱਕ ਭਗਵਾਨ ਨੂੰ। ਤੇ ਦੂਸਰਾ, ਇਹ ਜਿਹੜੀ ਲੜਾਈ ਹੈ, ਗੋ ਰਕਸ਼ਾ ਅੰਦੋਲਨ ਜਿਹੜਾ ਕੱਲ ਇੱਕ ਨਾਮ ਰੱਖਿਆ ਸੀ, ਉਹ ਉਹ ਇਹ ਸ਼ੁਰੂ ਹੋ ਚੁੱਕਿਆ ਸਮਝ ਲਓ ਪੰਜਾਬ 'ਚ। ਇਹ ਲੜਾਈ ਉਦੋਂ ਤੱਕ ਚੱਲੂਗੀ ਜਦੋਂ ਤੱਕ ਪੰਜਾਬ ਦੇ ਅੰਦਰ।
ਦੋ ਤਰੀਕ ਨੂੰ ਵੀ ਕੋਈ ਮੀਟਿੰਗ ਹੋਣ ਜਾ ਰਹੀ ਹੈ?
ਸਾਡੀ ਦੋ ਤਰੀਕ ਨੂੰ ਸਾਰੇ ਸੰਗਠਨਾਂ ਦੀ ਇੱਕ ਮੀਟਿੰਗ ਹੈ, ਤਾਂ ਉਹਦੇ ਅੰਦਰ ਅਗਲੀ ਰਣਨੀਤੀ ਤਿਆਰ ਕੀਤੀ ਜਾਏਗੀ ਵੀ ਇਸ ਨੂੰ ਪੰਜਾਬ ਔਰ ਰਾਸ਼ਟਰ ਪੱਧਰ ਤੇ ਅੱਗੇ ਕਿਵੇਂ ਮੁਹਿੰਮ ਦਿੱਤੀ ਜਾਊਗੀ, ਤਾਂ ਕਿ ਇੱਕ ਵੀ ਗਊ ਮਾਤਾ ਦਾ ਰਕਤ ਦੀ ਬੂੰਦ ਵੀ ਇਸ ਧਰਤੀ ਤੇ ਅਸੀਂ ਨਹੀਂ ਵਹਿਣ ਦੇਵਾਂਗੇ। ਇਹ ਸਾਡਾ ਪ੍ਰਣ ਹੈ, ਚਾਹੇ ਹੁਣ ਸਾਨੂੰ ਆਪਣੀ ਜਾਨ ਦੀ ਬਾਜੀ ਲਗਾਣੀ ਪਵੇ, ਕੋਈ ਵੀ ਸੰਘਰਸ਼ ਕਿਸੇ ਵੀ ਲੈਵਲ ਤੱਕ ਜਾ ਕੇ ਕਰਨਾ ਪਵੇ, ਅਸੀਂ ਗਊ ਮਾਤਾ ਦਾ ਰਕਤ ਇਸ ਧਰਤੀ ਤੇ ਨਹੀਂ ਵਹਿਣ ਦੇਵਾਂਗੇ।
ਦੋ ਤਰੀਕ ਨੂੰ ਕਿੱਥੇ ਰੱਖੀ ਗਈ ਹੈ ਮੀਟਿੰਗ?
ਉਹ ਅਸੀਂ ਡਿਸਾਈਡ ਕਰਕੇ ਤੁਹਾਨੂੰ ਦੱਸ ਦਾਂਗੇ ਜੀ।
ਸੋ ਸਾਡੇ ਵਿੱਚ ਭਾਜਪਾ ਤੋਂ ਹਲਕਾ ਇੰਚਾਰਜ ਡਾਕਟਰ ਦੀਪਕ ਜੋਤੀ ਵੀ ਇੱਥੇ ਪਹੁੰਚੇ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਡਾਕਟਰ ਸਾਹਿਬ, ਇੱਕ ਗਊ ਹੱਤਿਆ ਇੱਕ ਘਟਨਾ ਹੋਈ ਹੈ ਇੱਥੇ, ਕੀ ਕਹੋਗੇ?
ਅ, ਪਿਛਲੇ ਲੰਮੇ ਸਮੇਂ ਤੋਂ ਮੈਂ ਦੇਖਦੀ ਆ ਰਹੀ ਹਾਂ, ਕਦੇ ਕਿਸੇ ਜ਼ਿਲ੍ਹੇ ਦੇ ਵਿੱਚ ਸਾਨੂੰ ਇਹ ਮੰਦਭਾਗੀ ਘਟਨਾ ਦਾ ਪਤਾ ਚੱਲਦਾ ਹੈ ਤੇ ਅੱਜ ਤਾਂ ਜ਼ਿਕਰਯੋਗ ਹੈ ਕਿ ਸਰਹੰਦ ਜ਼ਿਲ੍ਹੇ ਦੇ ਵਿੱਚ ਹੀ ਦੇਖੋ ਤੁਸੀਂ ਕਿੰਨਾ ਸੁਨਸਾਨ ਰਸਤਾ ਹੈ। ਮੈਨੂੰ ਤਾਂ ਸਮਝ ਨਹੀਂ ਆਉਂਦੀ, ਇਸ ਸਰਕਾਰ ਦੇ ਹੁੰਦੇ ਧੱਜੀਆਂ ਉੜੀਆਂ ਹੋਈਆਂ ਨੇ ਲਾਅ ਐਂਡ ਆਰਡਰ ਦੀਆਂ, ਇੱਥੇ ਲੋਕ ਆਪਣੇ ਆਪ ਨੂੰ ਮਹਿਫੂਜ਼ ਅ, ਨਹੀਂ ਮਹਿਸੂਸ ਕਰ ਰਹੇ ਤੇ ਸਾਡੀਆਂ ਅ, ਗਾਵਾਂ ਜਿਨ੍ਹਾਂ ਨੂੰ ਅਸੀਂ ਕਹਿੰਦੇ ਹਾਂ ਸਾਰੇ ਦੇਵੀ ਦੇਵਤੇ ਉਹਨਾਂ ਦੇ ਵਿੱਚ ਵਾਸ ਕਰਦੇ ਨੇ, ਸਮਝ ਨਹੀਂ ਆਉਂਦੀ ਕਿਵੇਂ ਹਿੰਮਤ ਪੈਂਦੀ ਹੈ ਅ, ਗਊ ਮਾਤਾ ਦੀ ਹੱਤਿਆ ਕਰਨ ਦੇ ਵਿੱਚ। ਅੱਜ ਮੇਰੇ ਵੀਰ ਸਾਰੇ ਇਕੱਠੇ ਹੋਏ ਨੇ ਅਲੱਗ-ਅਲੱਗ ਸੰਗਠਨਾਂ ਤੋਂ, ਸਾਡੇ ਸਾਧੂ ਸੰਤ ਮਹਾਤਮਾ ਸਾਰੇ ਇਸ ਚੀਜ਼ ਦੇ ਵਿੱਚ ਪ੍ਰਣ ਲੈ ਰਹੇ ਨੇ ਔਰ ਉਸ ਧਰਤੀ ਤੋਂ ਲੈ ਰਹੇ ਨੇ ਜਿੱਥੇ ਇਹ ਘਟਨਾ ਵਾਪਰੀ ਹੈ। ਮੈਂ ਇਹੀ ਅਰਦਾਸ ਕਰੂੰਗੀ, ਇਹੀ ਪਰਮਾਤਮਾ ਅੱਗੇ ਮੇਰੀ ਦੁਆ ਹੈ ਕਿ ਛੇਤੀ ਤੋਂ ਛੇਤੀ ਪਹਿਲਾਂ ਤਾਂ ਉਹ ਬੰਦੇ ਫੜੇ ਜਾਣ ਜਿਨ੍ਹਾਂ ਨੇ ਇਹ ਕੰਮ ਕੀਤਾ ਹੈ, ਤੇ ਦੂਜੀ ਮੈਂ ਸਰਕਾਰ ਨੂੰ ਕਹਿਣਾ ਚਾਹੂੰਗੀ ਕਿ ਆਪਣੇ ਵਿਧਾਨ ਸਭਾ ਦੇ ਵਿੱਚ ਚਾਹੇ ਸਪੈਸ਼ਲ ਸੈਸ਼ਨ ਬੁਲਾਣ, ਇੱਕ ਬਿੱਲ ਪਾਸ ਕਰਾਉਣ ਜਿਹਦੇ ਵਿੱਚ ਇਹਦੀ ਅ, ਜੋ ਵੀ ਅ, ਕਾਨੂੰਨ ਦੇ ਰਾਹੀਂ ਜੋ ਵੀ ਇਹਦੇ ਵਿੱਚ ਸੰਸ਼ੋਧਨ ਕੀਤਾ ਜਾ ਸਕਦਾ ਹੈ ਬਿੱਲ ਦੇ ਵਿੱਚ, ਉਹ ਕਰਨ ਤੇ ਇਹਨਾਂ ਨੂੰ ਜਿਹੜੇ ਵੀ ਇਹ ਜੀ- ਜੀਵ ਹੱਤਿਆ ਕਰਦੇ ਨੇ ਉਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਮਿਲੇ, ਫਾਂਸੀ ਦੀ ਸਜ਼ਾ ਮਿਲੇ, ਉਮਰ ਕੈਦ ਮਿਲੇ, ਤਾਂ ਕਿ ਇੱਕ ਵਾਰ ਰੂਹ ਕੰਬ ਜੇ ਉਸ ਬੰਦੇ ਦੀ ਜਦੋਂ ਉਹ ਹਥਿਆਰ ਚੱਕਣ ਗਾਵਾਂ ਤੇ।
ਗਊ ਹੱਤਿਆ ਨੂੰ ਰੋਕਣ ਲਈ ਸਾਰੇ ਹਿੰਦੂ ਸੰਗਠਨ ਜਿਹੜੇ ਅੱਜ ਇੱਥੇ ਆਏ ਨੇ, ਜਿਹੜੇ ਕੁਝ ਨਹੀਂ ਵੀ ਆਪ ਆਪ ਆਏ, ਅਗਲੀ ਦੋ ਤਰੀਕ ਨੂੰ ਸ਼੍ਰੀ ਕਾਲੀ ਮਾਤਾ ਮੰਦਿਰ ਵਿਖੇ ਸਾਰੇ ਸਮੂਹ ਹਿੰਦੂ ਸੰਗਠਨਾਂ ਦੀ ਮੀਟਿੰਗ ਹੋਏਗੀ। ਅਗਰ ਇਹ ਗਊ ਹੱਤਿਆ ਪੰਜਾਬ ਦੇ ਵਿੱਚ ਨਾ ਰੋਕੀ ਗਈ ਤਾਂ ਇਸ ਨੂੰ ਲੈ ਕੇ ਅਗਲੇ ਸਖਤ ਕਦਮ ਹਿੰਦੂ ਸੰਸਥਾਵਾਂ ਚੁੱਕਣਗੀਆਂ। ਜੈ ਸ਼੍ਰੀ ਰਾਮ।
ਜੈ ਸ਼੍ਰੀ।